सत्ता के महासंग्राम का चुनावी बिगल बज चुका है। आने वाली चार फरवरी को पंजाब की जनता पंजाब का नया इतिहास रचेगी। सभी राजनीतिक पार्टियां अपनी अपनी जीत का दावा ठोक रही हैं। इस बार पंजाब विधानसभा के चुनाव में तिकोना मुकाबला होने से सभी सियासी पार्टियां अपना पूरा दमखम दिखाएंगी। अपनी जीत सुनिश्चित करने के लिए और वोटरों को लुभाने के लिए पंजाब में किए गए विकास के मुद्दों पर वोट मांगेंगे। आज लुधियाना के हलका दाखा से श्रोमणी अकाली दल से चुनाव लड़ रहे मौजूदा विधायक मनप्रीत अयाली ने अपनी चुनाव मुहिम को और तेज करते हुए गांव-गांव, घर-घर जाकर वोट मांगे और सरकार द्वारा किए गए विकास कार्यों का हवाला देकर वोटरों को पंजाब के विकास की गति को निरंतर जारी रखने के लिए पार्टी को जिताने का दावा किया।
ਅਸੀਂ ਪਹਿਲੇ ਦਿਨ ਚੋਣ ਪ੍ਰਚਾਰ ਸ਼ੁਰੂ ਕੀਤਾ। ਚੋਣ ਜਲਸੇ ਦਾ ਪ੍ਰੋਗਰਾਮ ਅੱਜ ਤੋਂ ਸ਼ੁਰੂ ਹੋਇਆ ਪੱਠੇ ਧੂਏ ਪਿੰਡ ਤੋਂ। ਆਹ ਦੂਜਾ ਪਿੰਡ ਆ, ਕਿਉਂਕਿ ਜਿਹੜਾ ਸਾਡਾ ਬੇਟ ਏਰੀਆ, ਇੱਥੋਂ ਸਾਰਾ ਅੱਜ ਅਸੀਂ ਇਹ ਪ੍ਰਚਾਰ ਸ਼ੁਰੂ ਕੀਤਾ। ਇਹ ਜਿਹੜਾ ਇਲਾਕਾ ਕਿਸੇ ਟਾਈਮ ਬੜਾ ਪਛੜਿਆ ਹੋਇਆ ਇਲਾਕਾ ਸੀ। ਅੱਜ ਇਹ ਇਲਾਕੇ ਦੇਖੋ ਤੁਸੀਂ, ਇੱਥੇ ਸੜਕਾਂ ਦੇਖੋ ਇੱਥੇ ਕਿੰਨੀਆਂ ਵਧੀਆ ਬਣੀਆਂ ਨੇ, ਪਿੰਡਾਂ ਦੀਆਂ ਗਲੀਆਂ ਦੇਖੋ, ਨਾਲੀਆਂ ਦੇਖੋ, ਪੀਣ ਵਾਲਾ ਪਾਣੀ, ਆਰ ਓ ਪਲਾਂਟ, ਅੱਜ ਹਰ ਸਹੂਲਤ ਇਹਨਾਂ ਪਿੰਡਾਂ 'ਚ ਦਿੱਤੀ ਗਈ ਹੈ ਲੋਕਾਂ ਨੂੰ। ਸੋ ਉਹਦੇ ਨਾਲ ਨਾਲ ਜਿਹੜੀਆਂ ਸਰਕਾਰ ਦੀਆਂ ਪਿਛਲੇ ਸਮੇਂ ਲੋਕ ਭਲਾਈ ਸਕੀਮਾਂ ਸੀ ਜਿਹੜੀਆਂ, ਜਿਹਦੇ ਵਿੱਚ ਆਟਾ ਦਾਲ ਸਕੀਮ ਸੀ, ਸ਼ਗਨ ਸਕੀਮ ਸੀ, ਪੈਨਸ਼ਨਾਂ ਸੀ, ਬਿਜਲੀ ਦੇ ਯੂਨਿਟ ਮਾਫ ਹੋਏ ਨੇ, ਟੋਇਲਟ ਬਣ ਰਹੇ ਨੇ। ਸੋ ਇਹਦੇ ਕਰਕੇ ਅੱਜ ਜਿਹੜਾ ਖਾਸ ਤੌਰ 'ਤੇ ਐਸ ਸੀ ਵਰਗ ਹੈਗਾ ਜਾਂ ਪਛੜਿਆ ਵਰਗ ਬੀ ਸੀ ਵਰਗ ਹੈਗਾ, ਅਤੇ ਕਿਸਾਨਾਂ ਵੱਲੋਂ ਤਾਂ ਚਲੋ ਪਹਿਲਾਂ ਵੀ ਅਕਾਲੀ ਦਲ ਨੂੰ ਬੜੀ ਵੱਡੀ ਸਪੋਰਟ ਮਿਲਦੀ ਰਹੀ ਆ, ਉਹ ਤਾਂ ਹੈ ਹੀ ਹੈ, ਲੇਕਿਨ ਇਸ ਵਾਰ ਐਸ ਸੀ ਭਾਈਚਾਰੇ ਅਤੇ ਬੀ ਸੀ ਭਾਈਚਾਰੇ ਦੀ ਬਹੁਤ ਵੱਡੀ ਸਪੋਰਟ ਆ ਜਿਹੜੀ ਸਾਨੂੰ ਮਿਲ ਰਹੀ ਆ, ਕਿਉਂਕਿ ਜੋ ਸਰਕਾਰ ਨੇ ਪਿਛਲੇ ਦਸ ਸਾਲ 'ਚ ਭਾਈਚਾਰੇ ਲਈ ਕੀਤਾ ਜਾਂ ਸਹੂਲਤਾਂ ਦਿੱਤੀਆਂ, ਲੋਕ ਉਹਦਾ ਮੁੱਲ ਮੋੜਨ ਲਈ ਤਿਆਰ ਨੇ। ਅੱਜ ਇੱਥੇ ਵੀ ਪ੍ਰੋਜੈਕਟ ਬਣਿਆ ਸਾਡਾ, ਇੱਥੇ ਇੱਕ ਵਾਲੀਬਾਲ ਦਾ ਗਰਾਊਂਡ ਬਣਿਆ ਅਤੇ ਉਹਦੇ ਨਾਲ ਹੀ ਜਿਹੜਾ ਜਿਹੜਾ ਸਪੋਰਟਸ ਪਾਰਕ ਜਿਹੜਾ ਉਹ ਬਣ ਰਿਹਾ ਵਾ ਹਜੇ, ਉਹਦੇ 'ਚ ਮੇਰਾ ਪਾਈਪਲਾਈਨ ਸਪ੍ਰਿੰਕਲ ਸਿਸਟਮ ਸਾਰਾ ਪੈ ਚੁੱਕਿਆ ਵਾ ਅਤੇ ਉਹ ਸਾਰਾ ਹਰ ਪਿੰਡ 'ਚ। ਅਗਲੇ ਪਿੰਡ ਅਸੀਂ ਬਹੁਤ ਪਛੜਿਆ ਪਿੰਡ ਆ ਘੰਮਣੇਵਾਲ, ਉੱਥੇ ਵੀ ਅਸੀਂ, ਕਿਉਂਕਿ ਇਹ ਲੋਕਾਂ ਦੇ ਹੌਲੀ ਹੌਲੀ ਇਹਨਾਂ ਨੇ ਵੀ ਸੋਚਿਆ ਵੀ ਇਹ ਪਿੰਡਾਂ ਦੇ ਲੋਕਾਂ ਨੇ ਵੀ ਸ਼ਾਇਦ ਸਾਨੂੰ ਵੀ ਇਹ ਸਹੂਲਤਾਂ ਮਿਲ ਸਕਦੀਆਂ, ਸੋਚਿਆ ਵੀ ਨਹੀਂ ਸੀ ਸ਼ਾਇਦ, ਲੇਕਿਨ ਹੁਣ ਇਹ ਸਾਰੇ ਪਿੰਡ ਨੇ ਅਸੀਂ ਜਿੱਥੇ ਵੀ ਸਾਨੂੰ ਜਗ੍ਹਾ ਜਿੰਨੀ ਵੀ ਮਿਲ ਰਹੀ ਆ ਉਹ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਿੰਡ 'ਚ ਰਹੀ ਆ ਪ੍ਰੋਬਲਮ, ਲੇਕਿਨ ਇੱਥੇ ਆਰ ਓ ਸਿਸਟਮ ਲੱਗਿਆ ਹੋਇਆ, ਉਹ ਸਾਹਮਣੇ ਦੇਖੋ, ਤੇ ਆਰ ਓ ਸਿਸਟਮ ਲੱਗ ਚੁੱਕਿਆ ਅਤੇ ਪਹਿਲਾਂ ਤਾਂ ਪਾਣੀ ਦੀ ਵੀ ਟੈਂਕੀ ਵੀ ਹੈ ਨਹੀਂ ਸੀ।
ਪ੍ਰੋਬਲਮ ਰਹੀ ਆ। ਆਹ ਸਾਹਮਣੇ ਲੱਗੇ ਯਾਰ ਟੈਂਕੀ ਵੀ ਹੈ ਨਹੀਂ ਸੀ ਆਰ ਓ। ਇਹ ਕਿਹਨੇ ਪ੍ਰੋਵਾਈਡ ਕਰਾਇਆ, ਕਿੱਦਾਂ ਕਿਹਨੇ?
ਨਹੀਂ, ਅਸੀਂ ਹੁਣੇ ਆਹ ਸਰਕਾਰ 'ਚ ਹੀ ਹੋਇਆ ਹੁਣ ਹੁਣੇ ਅਸੀਂ, ਕਿਉਂਕਿ ਨਾ ਪਹਿਲਾਂ ਕੀ ਸੀਗਾ, ਇੱਕ ਦਿੱਕਤ ਕੀ ਆ ਰਹੀ ਸੀ, ਪਹਿਲਾਂ ਸਰਕਾਰ ਨੇ ਨਾ ਕੁਛ ਪਿੰਡਾਂ ਨੂੰ ਜਿਵੇਂ ਹੰਬੜਾ ਪਿੰਡਾਂ ਨੂੰ ਜੋੜ ਦਿੱਤਾ, ਉਹ ਹੰਬੜਾ ਟੈਂਕੀ ਬਣ ਗਈ, ਪਾਣੀ ਇੱਥੇ ਪਹੁੰਚਦਾ ਨਹੀਂ ਸੀਗਾ। ਉਹ ਸਰਕਾਰ ਨੇ ਕਹਿ ਦਿੱਤਾ ਵੀ ਜਿਹੜੇ ਪਿੰਡ ਆਲਰੇਡੀ ਜਿਹਨਾਂ ਨੂੰ ਪਾਣੀ ਮਿਲ ਰਿਹਾ, ਉਹ ਤਿੰਨ ਸਾਲ ਨਵੀਂ ਸਕੀਮ ਨਹੀਂ ਆ ਸਕਦੀ ਉੱਥੇ, ਨਵਾਂ ਜਾਂ ਪ੍ਰੋਜੈਕਟ ਨਹੀਂ। ਇਹ ਆਪ ਅਸੀਂ ਪੈਰਵਾਈ ਕਰਕੇ ਇਹਦਾ ਜਿਹੜਾ ਮੈਂ ਪੈਰਵਾਈ ਕੀਤੀ ਆ ਵੀ ਇੱਥੇ ਪਿੰਡ 'ਚ ਬਿਮਾਰੀਆਂ ਬਹੁਤ ਨੇ ਪਾਣੀ ਨਾਲ ਅਤੇ ਇੱਥੇ ਪਾਣੀ ਸਹੀ ਹੰਬੜਾਂ ਤੋਂ ਪਹੁੰਚ ਨਹੀਂ ਰਿਹਾ, ਫਿਰ ਅਸੀਂ ਟੈਂਕੀ ਪਿੰਡ ਦੇ ਵਿੱਚ ਬਣਾਈ ਅਤੇ ਉਸਦੇ ਨਾਲ ਆਰ ਓ ਪਲਾਂਟ ਲਾਇਆ ਇੱਥੇ। ਜੋ ਵੀ ਇਹਨਾਂ ਦੀਆਂ ਮੰਗਾਂ ਸੀ ਅੱਜ ਉਹ ਸਾਰੀਆਂ, ਵੈਸੇ ਤਾਂ ਹੈਪਾਟਾਈਟਸ ਦੀ ਜਿਹੜੀ ਅੱਗੇ ਸਮੱਸਿਆ ਸੀਗੀ ਉਹ ਪਹਿਲੋਂ ਉਹਦੇ ਇਲਾਜ ਨਹੀਂ ਸੀ, ਲੇਕਿਨ ਹੁਣ ਉਹਦੀ ਜਿਹੜਾ ਇਲਾਜ ਪ੍ਰੋਪਰ ਆ ਚੁੱਕਿਆ। ਸਰਕਾਰ ਵੀ ਜਿਹੜੀ ਫ੍ਰੀ ਇਲਾਜ ਕਰ ਰਹੀ ਆ ਤੇ ਅੱਜ ਜਿਹੜੀ ਪਿਛਲੇ ਸਮੇਂ 'ਚ ਕਾਫੀ ਜਿਹੜੀ ਹੈਪੇਟਾਈਟਸ ਨਾਲ ਮੌਤਾਂ ਹੋਈਆਂ ਨੇ, ਲੇਕਿਨ ਅੱਜ ਉਹ ਹੈਪੇਟਾਈਟਸ ਵੀ ਜਿਹੜਾ ਇਸ ਇਲਾਕੇ 'ਚ ਵਿੱਚੋਂ ਤਕਰੀਬਨ ਖਤਮ ਵੀ ਹੋ ਚੁੱਕਿਆ, ਲੇਕਿਨ ਉਹਦਾ ਇਲਾਜ ਵੀ ਪੂਰਾ ਹੋ ਰਿਹਾ ਤੇ ਸਰਕਾਰ ਫ੍ਰੀ ਇਲਾਜ ਕਰ ਰਹੀ ਹੈ।
ਤੇ ਅਸੀਂ ਤਾਂ ਇਹੀ ਚਾਹਾਂਗੇ, ਜਿਹੜੀ ਬਾਦਲ ਸਰਕਾਰ ਆ, ਦਸ ਸਾਲ ਤੋਂ ਕੰਮ ਕਰ ਰਹੇ ਆ ਜੀ ਇਹ। ਮੇਰਾ ਖਿਆਲ ਹੈ ਸਰਪੰਚਾਂ ਨੂੰ ਕੋਈ ਭੁੱਖ ਛੱਡੀ ਨਹੀਂ ਹੈ, ਕੋਈ ਪਿੰਡ ਦਾ ਕੰਮ ਨਹੀਂ ਛੱਡਿਆ ਹੈਗਾ। ਕੋਈ ਸਾਡੀਆਂ ਪਹਿਲਾਂ ਇੱਟਾਂ ਵਾਲੀਆਂ ਗਲੀਆਂ ਬਣੀਆਂ ਸੀ, ਹੁਣ ਅਸੀਂ ਇੰਟਰਲੋਕ ਸ਼ੁਰੂ ਕੀਤੀਆਂ ਹੋਈਆਂ ਵਾ। ਸਾਡੇ ਪਿੰਡ 'ਚ ਗਰਾਊਂਡ, ਪਾਣੀ ਵਾਲੀ ਟੈਂਕੀ, ਆਰ ਓ ਸਿਸਟਮ, ਬਹੁਤ ਹੀ ਕੰਮ ਕੀਤੇ ਆ। ਅਸੀਂ ਤਾਂ ਚਾਹੁੰਦੇ ਦੁਬਾਰਾ ਸਰਕਾਰ ਇਹੀ ਹੋਣੀ ਚਾਹੀਦੀ ਹੈ।
Triple seven Zee news के लिए लुधियाना से पवन सैनी के साथ देवराज काली की रिपोर्ट।